ਹਾਂਜੀ, ਕਿੱਦਾਂ ਸਾਰੇ ਠੀਕ ਠਾਕ? ਕੋਈ ਚੜ੍ਹਦੀ ਕਲਾ। ਮੈਂ ਆਇਆ ਸੀ ਇੱਧਰ ਪਾਰਕ ਘੁੰਮਣ, ਮੈਂ ਚੱਲ ਵੀਡੀਓ ਬਣਾਈਏ। ਆਕਲੈਂਡ ਦੇ ਫਲੈਟ ਬੁਸ਼ ਬੈਰੀ ਕੋਟਸ ਪਾਰਕ। ਪਹਿਲਾਂ ਤੁਹਾਨੂੰ ਦਿਲ ਦਿਖਾ ਦਈਏ ਫਲੈਟ ਬੁਸ਼ ਦਾ। ਇੱਧਰ ਗੇਮਾਂ ਲੱਗੀਆਂ ਪੂਰੇ ਜੋਰਾਂ ਸ਼ੋਰਾਂ ਤੇ। ਫਰਾਈਡੇ ਦਾ ਦਿਨ ਆ, ਸ਼ਾਮਾਂ ਪੈ ਗਈਆਂ। ਗਰਾਊਂਡ ਦੇ ਵਿੱਚ ਹੀ ਬਣਾਇਆ ਹੋਇਆ ਟਿੱਲੇ ਜੇ। ਇੱਧਰ ਮੈਚ ਲੱਗਿਆ ਹੋਇਆ। ਬੈਠਾ ਮੈਂ ਪਹਿਲਾਂ ਇਹਨਾਂ ਨੂੰ ਦੇਖਦਾ ਸੀ, ਆਪਣੇ ਵਾਲੇ ਹੀ ਨੇ, ਇੰਡੀਆ ਨਹੀਂ ਸਾਰੇ ਸੀ। ਤਾਂ ਮੈਂ ਪਰੇ ਪਹਿਲਾਂ ਦੂਰ, ਮੈਂ ਰੌਲਾ ਪੈਂਦਾ ਦੇਖ ਕੇ ਮੈਂ ਕਿਹਾ ਵੀ ਦੇਖਾਂ ਤਾਂ ਜਾ ਕੇ, ਦੇਖੇ ਤਾਂ ਆਪਣੇ ਵਾਲੇ। ਬੈਟਿੰਗ ਦਾ ਰੌਲਾ ਤੁਹਾਨੂੰ ਪਤਾ ਪੈਂਦਾ ਹੀ ਰਹਿੰਦਾ। ਘਰਾਂ ਤੱਕ ਆ ਇਹ ਗਰਾਊਂਡ ਸਾਰੀ। ਉਧਰ ਦੂਜੀ ਟੀਮ ਲੱਗੀ ਹੋਈ ਆ, ਮੈਨੂੰ ਲੱਗਦਾ ਸ਼ਾਇਦ ਰਗਬੀ ਵਾਲੇ ਆ ਵਿੱਚ ਤਾਂ। ਤੇ ਉਹ ਪਰੇ ਕਿਹੜੇ ਵਾਲੇ ਆ, ਉਹ ਫੁੱਟਬਾਲ ਆ ਸ਼ਾਇਦ। ਬਾਹਲਾ ਜ਼ੂਮ ਕੀਤੇ ਤੇ ਪਾੜਦੀ ਆ ਫੋਟੋ। ਸਹੂਲਤ ਪੂਰੀ ਵਾਸ਼ਰੂਮਾਂ ਦੀ ਉੱਧਰ ਵੀ। ਉਹ ਘਰ ਘੁਰ ਜੇ ਸਾਰੇ ਜਦੋਂ ਆਏ ਆ ਉਰੇ ਜਮਾਂ ਕੁਛ ਨਹੀਂ ਹੁੰਦਾ ਜੀ। ਤੇ ਹੁਣ ਵੀ ਥੋੜੇ ਟਾਈਮ 'ਚ ਹੀ ਬਣਾਏ ਸੀ ਇਹਨਾਂ ਨੇ। ਮਿੱਟੀ ਪਤਾ ਨਹੀਂ ਪਤੰਦਰਾਂ ਨੇ ਕਿੱਥੋਂ ਲਿਆਂਦੀ ਇੰਨੀ। ਟਿੱਲੇ ਤਿੰਨ ਚਾਰ, ਇੱਕ ਦੋ, ਤੀਜੇ ਤੇ ਮੈਂ ਖੜਾ, ਚੌਥਾ ਉਹ। ਉੱਧਰੋਂ ਜਹਾਜ਼ ਵੀ ਆ ਗਿਆ।
ਥੋੜ੍ਹੇ ਥੋੜ੍ਹੇ ਟਾਈਮ ਬਾਅਦ ਆਈ ਜਾਂਦੇ ਆ, ਏਅਰਪੋਰਟ ਕੋਲੇ ਹੀ ਆ। ਇਹ ਤਾਂ ਐਂ ਆਉਂਦੇ ਆ ਜਿਵੇਂ ਤਿੰਨ ਪਹੀਆਂ ਵਾਲੇ ਪੀਲੇ ਮੂੰਹ ਵਾਲੇ ਭੂੰਡੇ ਆਉਂਦੇ ਹੁੰਦੇ ਸੀ ਪਿੰਡਾਂ 'ਚ ਨੂੰ। ਵੀਡੀਓ ਚੱਲਦੇ ਚੱਲਦੇ ਇੱਕ ਅੱਧਾ ਹੋਰ ਆ ਜਾਣਾ। ਆ ਲੋਕਡਾਊਨ ਟਾਈਮ ਥੰਮ ਗਈ ਸੀ ਜ਼ਿਆਦਾ, ਨਹੀਂ ਤਾਂ ਪਹਿਲਾਂ ਆਈ ਜਾਂਦੇ ਸੀ, ਉਦੋਂ ਦੁਨੀਆ ਰੁਕ ਗਈ ਸੀ।